Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ ਤੇ ਅੱਜ ਮੈਂ ਤਿਆਰ ਤੁਰ ਹੋ ਚੁੱਕੀ ਹਾਂ। ਦੇਖੋ, ਸੂਟ ਪਾਏ ਆਪਾਂ ਤੇ ਤਿਆਰ ਹੋ ਗਏ। ਆਪਾਂ ਜਾ ਰਹੇ ਬੁਆ, ਮਤਲਬ ਘੁੰਮਣ ਜਾ ਰਹੇ ਸੀ, ਫਿਰ ਨਾਲ ਪਹਿਲਾਂ ਬੁਆ ਕੋਲ ਜਾ ਕੇ ਆਵਾਂਗੇ, ਕਿਉਂਕਿ ਬੁਆ ਸਾਡੇ ਕੋਲ ਆਈ ਸੀ ਤੇ ਉਹ ਡੋਲੂ ਦੇ ਕੇ ਗਈ ਸੀ। ਡੋਲੂ ਦੇ ਵਿੱਚ ਖੀਰ ਸੀਗੀ ਤੇ ਖੀਰ ਅਸੀਂ ਖਾ ਲਈ, 3-4 ਦਿਨ ਪਿਆ ਰਿਹਾ ਡੋਲੂ। ਤੇ ਹੁਣ ਆਪਾਂ ਬੁਆ ਕੋਲ ਜਾ ਰਹੇ ਹਾਂ ਡੋਲੂ ਦੇ ਨਾਲ, ਉੱਥੇ ਘੁੰਮ ਆਵਾਂਗੇ ਥੋੜਾ ਜਿਹਾ।
ਨਾਲੇ ਥੋੜਾ ਜਿਹਾ ਅੱਗੇ ਜਾਣਾ ਵਾ, ਘੁੰਮਣ ਜਾਣਾ, ਤੇ ਮੈਂ ਕਿਹਾ ਚੱਲ ਉੱਥੇ ਘੁੰਮ ਆਵਾਂਗੇ, ਨਾਲੇ ਜਾਂਦੇ ਜਾਂਦੇ ਡੋਲੂ ਦੇ ਆਈਏ। ਨਹੀਂ ਤਾਂ ਮੈਂ ਕਿਹਾ ਫੇਰ ਕਹਿਣਗੇ ਕਿ ਸਾਡਾ ਡੋਲੂ ਨਹੀਂ ਦੇ ਕੇ ਗਈ। ਹਾਂ, ਤੈਨੂੰ ਮੈਂ ਮਾਰ ਦੂੰਗੀ।
ਫਿਰ ਤੁਸੀਂ ਵੀਡੀਓ ਵਿੱਚ ਲਾਸਟ ਤੱਕ ਬਣੇ ਰਹੋ ਤਾਂ ਅੱਗੇ ਤੁਹਾਨੂੰ ਨਈ ਨਈ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਤੇ ਦੱਸਿਓ ਕਿਹੋ ਜਿਹੀਆਂ ਨੇ। ਆਪਾਂ ਬੁਆ ਦੇ ਘਰੋਂ ਨਿਕਲ ਚੁੱਕੇ ਹਾਂ ਤੇ ਬੁਆ ਦੇ ਘਰੇ ਟਾਈਮ ਨਹੀਂ ਮਿਲਿਆ ਸਾਨੂੰ, ਤਾਂ ਅਸੀਂ ਵਲੌਗ ਬਣਾ ਨਹੀਂ ਪਾਏ ਆ। ਤੇ ਹੁਣ ਆਪਾਂ ਸਟਾਰਟ ਕਰ ਰਹੇ ਵਲੌਗ, ਤਾਂ ਅੱਗੇ ਜਾ ਰਹੇ ਹਾਂ ਤੇ ਤੁਹਾਨੂੰ ਦਿਖਾਵਾਂਗੇ ਅਸੀਂ ਕਿੱਥੇ ਜਾ ਰਹੇ ਤੇ ਵਲੌਗ ਬਣਾਉਣਾ ਸਟਾਰਟ ਕਰਾਂਗੇ। ਗਾਇਸ, ਆਹ ਦੇਖੋ ਦੁਕਾਨਾਂ ਦੁਕਾਨਾਂ ਕਿੰਨੀਆਂ ਹੈਗੀਆਂ। ਸੈਲੂਨ। ਮਤਲਬ ਵਧੀਆ ਹੈ ਸਾਰਾ ਕੁਝ ਇੱਥੇ।
ਆਹ ਸਕੂਲ ਆ ਮੇਰਾ।
ਆ ਇਹਨਾਂ ਦਾ ਸਕੂਲ ਹੈ ਜਿੱਥੇ ਪੜ੍ਹਦੇ ਸੀਗੇ। ਆਹ ਦੇਖੋ ਸਾਡੀ ਨਹਿਰ ਪਿੱਛੇ, ਦੇਖ ਲਓ ਧਿਆਨ ਨਾਲ। ਇੰਨੀ ਠੰਡੀ ਹਵਾ ਲੱਗ ਰਹੀ ਹੈ, ਇੰਨੀ ਠੰਡੀ ਹਵਾ ਲੱਗ ਰਹੀ ਹੈ। ਆਹ ਦੇਖੋ, ਮਜ਼ਾ ਆ ਰਿਹਾ ਯਾਰ। ਇੱਥੇ ਹੀ ਤੁਸੀਂ ਵੀ ਮੋਟਰਸਾਈਕਲ ਤੇ ਚੱਲ ਗਏ, ਇੰਨੀ ਠੰਡਾ ਹਵਾ ਲੱਗਦੀ ਨਾ, ਬਹੁਤ ਜ਼ਿਆਦਾ ਮਜ਼ਾ ਆ ਰਿਹਾ। ਗਾਇਸ, ਅਸੀਂ ਆਏ ਸੀ, ਰਸਤੇ ਦੇ ਵਿੱਚ ਰੁਕੇ ਆ। ਇੱਥੇ ਦੇਖੋ ਕਿਹੋ ਜਿਹਾ ਹੈਗਾ ਸਾਰਾ, ਮਤਲਬ ਗੰਦ ਗੁੰਦ ਜਿਹਾ ਪਿਆ ਹੋਇਆ ਇੱਥੇ। ਆ ਮੇਰੇ ਹਸਬੰਡ ਖੜੇ ਆ, ਟਰਾਲੀ ਜਾ ਰਹੀ ਆ। ਮਤਲਬ ਇੱਥੇ ਬਹੁਤ ਗੰਦ ਪਿਆ ਵਾ। ਆ ਦੇਖੋ, ਸਾਡੇ ਇੱਥੇ ਠੇਕਾ ਵੀ ਹੈ। ਆ ਦੇਖੋ, ਠੇਕਾ ਹੈ ਆਹ। ਇੱਥੇ ਸ਼ਰਾਬੀ ਘੁੰਮਦੇ ਹੁੰਦੇ ਆ। ਆ ਦੇਖ, ਆ ਦੇਖ, ਮਤਲਬ ਸਾਰਾ ਇੱਥੇ ਵਧੀਆ, ਰੋਡ ਰਾਡ ਸਭ ਵਧੀਆ ਹੈ। ਆ ਦੇਖੋ, ਦੇਖਦੇ ਅੱਗੇ ਕੀ ਲੱਗੇ। ਇੱਥੇ ਪੇੜ ਪੌਦੇ ਬਹੁਤ ਜ਼ਿਆਦਾ ਲੱਗੇ ਆ ਤੇ ਇੱਥੇ ਰੇੜੇ ਰੂੜੇ ਨੇ ਦੇਖੋ ਚੱਲਦੇ ਪਏ ਨੇ, ਪਿੱਛੇ ਦਿਖ ਰਹੇ ਹੋਣੇ ਤੁਹਾਨੂੰ। ਤੇ ਸਾਡੇ ਇੱਥੇ ਨਾ ਆ ਘਰ ਬਣਿਆ ਹੋਇਆ, ਫੈਕਟਰੀ ਫੈਕਟਰੀ ਹੋਣੀ ਆ। ਦੇਖੋ, ਜਿਹੜੀ ਪਿੱਛੇ ਆ ਫੈਕਟਰੀ ਹੈ, ਆ ਫੈਕਟਰੀ ਸਾਰੀ ਬਣੀ ਹੋਈ ਆ। ਉਹ ਉੱਥੇ ਫਾਸਟ ਫੂਡ ਦੀ ਦੁਕਾਨ ਆ, ਦਿਖਦੀ ਹੋਣੀ ਤੁਹਾਨੂੰ। ਅਤੇ ਮਤਲਬ ਸਾਰਾ ਵਧੀਆ ਹੈ, ਇੰਨਾ ਮਸਤ ਲੱਗਦਾ ਵਾ ਇੱਥੇ। ਬੁਆ ਦੇ ਘਰੇ ਗਏ ਸੀ, ਦੇਖਦੇ ਬੁਆ ਨੇ ਦੇਖਿਆ ਉਹ ਲਿਫਾਫੇ 'ਚ ਕੀ ਕੀ ਦਿੱਤਾ ਵਾ। ਲਿਫਾਫਾ ਦੋ ਮੈਨੂੰ, ਆਪਾਂ ਦਿਖਾਣੇ ਬੁਆ ਨੇ ਦਿੱਤਾ ਕੀ ਕੀ ਹੈ।
ਉਹਨਾਂ ਨੇ ਕੀ ਦੇਣਾ ਵਾ?
ਆਹ ਦੇਖੋ, ਚਿਪਸ ਦੇ ਪੈਕਟ ਦਿੱਤੇ ਆ, ਕਹਿੰਦੇ ਚਿਪਸ ਖਾ ਲਓ, ਆਹ ਦੇਖ।
ਕੱਢੀ ਨਾ। ਉਹ ਥੋੜਾ ਬਹੁਤ ਸਮਾਨ ਸੀਗਾ, ਥੋੜਾ ਬਹੁਤ ਸਮਾਨ ਸਮੂਨ ਲੈਣਾ ਸੀ ਬੂਆ ਦਾ, ਹੋਰ ਕੁਛ ਨਹੀਂ।
ਚਿਪਸ ਲਿੱਤੇ ਆ ਔਰ ਡੋਲੂ ਦੇ ਕੇ ਆਏ ਆ ਬੁਆ ਦਾ। ਔਰ ਬੁਆ ਦੇ ਉੱਥੇ ਵਲੌਗ ਆਪਾਂ ਬਣਾ ਨਹੀਂ ਪਾਏ ਕਿਉਂਕਿ ਸਾਨੂੰ ਉੱਥੇ ਟਾਈਮ ਹੀ ਨਹੀਂ ਮਿਲਿਆ।
ਬਹੁਤ ਬੰਦੇ ਆਏ ਹੋਏ ਸੀਗੇ ਉੱਥੇ, ਬਾਹਰ ਬਹੁਤ ਸੀਗੇ ਬੰਦੇ।
ਹਾਂ, ਤਾਂ ਅਸੀਂ ਵਲੌਗ ਨਹੀਂ ਬਣਾਇਆ।
ਤੇ ਉੱਥੇ
ਗਾਇਸ, ਆਹ ਦੇਖੋ ਨਹਿਰ।
ਨਹਿਰ ਦੇ ਵਿੱਚ ਦੇਖ ਲਓ, ਫੁੱਲ ਸਪੋਰਟ।
ਨਹਿਰ ਦੇ ਵਿੱਚ ਤਾਂ ਠੰਡ ਹਵਾ ਲੱਗਦੀ ਆ, ਅਸੀਂ ਮੁੜ ਕੇ ਆ ਰਹੇ ਸੀ। ਹਾਂ, ਇੰਨੇ ਪੇੜ ਪੌਦੇ ਲੱਗੇ ਹੋਏ ਨਾ ਇੱਥੇ, ਇੰਨਾ ਵਧੀਆ ਲੱਗਦਾ ਸਾਰਾ ਬਹੁਤ। ਆ ਦੇਖੋ।
ਨਾ ਮਤਲਬ ਕਿ ਕਹਿ ਦਈਏ ਕਿ ਘਰ ਦੇ ਵਿੱਚ ਵੀ ਇਹ ਚੀਜ਼ ਨਹੀਂ ਹੈਗੀ।
ਜੰਨਤ ਹੈ, ਜੰਨਤ। ਮਜ਼ਾ ਆ ਜਾਂਦਾ। ਸਾਡੇ ਇੱਥੇ ਦੇਖੋ ਪਾਣੀ ਦੀ ਟੰਕੀ ਕਿੰਨੀ ਵੱਡੀ ਹੈ। ਆ ਦੇਖੋ, ਦਿਖਦੀ ਪਈ ਹੋਣੀ ਤੁਹਾਨੂੰ, ਇਹਨਾਂ ਦਾ ਸਿਰ ਆ ਰਿਹਾ। ਟੰਕੀ ਦੇਖੋ, ਇੰਨੀ ਵੱਡੀ ਟੰਕੀ ਹੈਗੀ ਤੇ ਘਰ ਵੀ ਸਹੀ ਬਣਿਆ। ਪੇੜ ਪੌਦੇ ਇੱਧਰ ਲੱਗੇ ਆ, ਕਿੰਨੇ ਪੇੜ ਪੌਦੇ ਲੱਗੇ ਹੋਏ ਇੱਥੇ। ਆਪਾਂ ਘਰੇ ਆ ਚੁੱਕੇ ਆ ਤੇ ਹੁਣੇ ਹੁਣੇ ਆਏ ਆ ਤੇ ਬਸ ਗਰਮੀ ਇੰਨੀ ਲੱਗ ਰਹੀ, ਫਟਾਫਟ ਪਾਣੀ ਪੀਵਾਂ। ਤੇ ਇਹ ਕਮਰੇ ਦਾ ਤਾਂ ਲੌਕ ਖੋਲ੍ਹਤਾ, ਉੱਧਰ ਦਾ ਰਹਿ ਰਿਹਾ, ਹਲੇ ਲੌਕ ਖੋਲਾਂਗੇ। ਪਾਣੀ ਪੀ ਲਾਂ ਪਹਿਲਾਂ ਫਟਾਫਟ। ਮੇਰੇ ਹਸਬੈਂਡ ਗਏ ਸੀ ਵਾਸ਼ਰੂਮ ਕਰਨ। ਗਾਇਸ, ਆਪਾਂ ਬੁਆ ਦੇ ਘਰੋਂ ਆ ਕੇ ਨਾ ਫਟਾਫਟ ਮੈਂ ਨਿੰਬੂ ਪਾਣੀ ਬਣਾਉਣ ਲੱਗੀ ਸੀ। ਡੈਡੀ ਆਉਣ ਵਾਲੇ ਆ। ਚਾਹ ਚੂਹ ਆਪਾਂ ਪੀ ਲਈ ਆ ਤੇ ਡੈਡੀ ਆਉਣਗੇ, ਉਹਨਾਂ ਨੂੰ ਨਿੰਬੂ ਪਾਣੀ ਮਤਲਬ ਦੇਣਾ ਬਣਾ ਕੇ। ਉਹ ਵਿਚਾਰੇ ਇੰਨੀ ਧੁੱਪ 'ਚੋਂ ਆਉਂਦੇ, ਉਹਨਾਂ ਨੂੰ ਨਿੰਬੂ ਪਾਣੀ ਜ਼ਰੂਰੀ ਹੈ। ਮੈਂ ਫਟਾਫਟ
ਨਿੰਬੂ ਪਾਣੀ ਦੀ ਸ਼ਕਲ ਦਿਖਾਈ।
ਦਿਖ ਰਹੀ ਨਹੀਂ?
ਨਹੀਂ ਦਿਖ ਰਹੀ।
ਆ ਦੇਖੋ ਨਿੰਬੂ ਪਾਣੀ।
ਹਾਂ।
ਨਿੰਬੂ ਪਾਣੀ ਮੈਂ ਬਣਾ ਰਹੀ ਹਾਂ ਫਟਾਫਟ, ਡੈਡੀ ਆਉਣ ਵਾਲੇ ਆ। ਮੈਂ ਨਾ ਬੈਂਗਣ ਦਾ ਭਰਤਾ ਬਣਾ ਰਹੀ ਸੀ ਅੱਜ। ਆ ਦੇਖੋ, ਬੈਂਗਣ ਛਿੱਲ ਕੇ ਉਬਾਲ ਕੇ ਫਿਰ ਬਣਾਉਂਗੀ। ਕਈ ਭੁੰਨ ਕੇ ਬਣਾ, ਮੈਂ ਉਬਾਲ ਕੇ ਬਣਾ ਰਹੀ ਹਾਂ। ਮੇਰੀ ਮੰਮੀ ਉਬਾਲ ਕੇ ਬਣਾਉਂਦੀ ਹੈ ਤੇ ਮੈਂ ਉਹਨਾਂ ਦੇ ਵਰਗਾ ਬਣਾ ਰਹੀ ਹਾਂ। ਮੈਂ ਉੱਦਾਂ ਵੀ ਬਣਾ ਲੈਂਦੀ ਹਾਂ, ਨਾਲ ਉਬਾਲ ਕੇ ਵੀ ਬਣਾ ਲੈਂਦੀ ਹਾਂ। ਤੇ ਦੇਖਦੇ ਕਿੱਦਾਂ ਦਾ ਬਣਦਾ ਬੈਂਗਣ ਦਾ ਭਰਤਾ। ਤੁਸੀਂ ਦੇਖਦੇ ਨਾ, ਤੁਸੀਂ ਸੋਚਦੇ ਹੋਣੇ ਕਿ ਅੱਜ ਕਿੰਨੇ ਦਿਨਾਂ ਬਾਅਦ ਇਹਨੇ ਡਿਫਰੈਂਟ ਸਬਜ਼ੀ ਦੱਸੀ ਆ, ਨਹੀਂ ਤਾਂ ਉਹੀ
ਨਹੀਂ ਤਾਂ ਉਹੀ ਦੱਸਦੀ ਹੁੰਦੀ ਹੈ।
ਚਿੱਟੇ ਛੋਲੇ ਹੋ ਗਏ, ਦਾਲ ਹੋ ਗਈ, ਇਹ ਖਾਂਦੇ ਰਹਿੰਦੇ ਸੀ।
ਆਲੂ ਹੋ ਗਏ, ਚੌਲ ਹੋ ਗਏ, ਬਸ ਇਹੀ ਹੋ ਗਏ। ਅੱਜ ਪਤਾ ਨਹੀਂ ਕਿੰਨੇ ਚਿਰ ਬਾਅਦ ਅਸੀਂ ਬੈਂਗਣ ਬਣਾਉਣ ਲੱਗੇ ਆ।
ਹਾਂ, ਤੁਸੀਂ ਵੀ ਸੋਚਦੇ ਹੋਣੇ ਕਿ ਹਾਏ ਸ਼ੁਕਰ ਹੈ ਕੁਝ ਤਾਂ ਸਬਜ਼ੀ ਅਲੱਗ ਬਣਾਈ ਇਹਨਾਂ ਨੇ।
ਨਹੀਂ ਤਾਂ ਉਹੀ ਬਣਾਉਂਦੇ ਰਹਿੰਦੇ ਨੇ।
ਜਾਂ ਫਿਰ ਟਿੰਡੇ।
<laughs>
ਟਿੰਡੇ ਜ਼ਿਆਦਾ ਆਉਂਦੇ ਨੇ ਨਾ ਸਾਡੇ।
ਹਾਂ।
ਟਿੰਡੇ ਬਣਾਉਂਦੇ ਆ ਜਾਂ ਫਿਰ ਦਾਲ ਮੂੰਗੀ ਮਸਰੀ ਦੀ। ਅੱਜ ਬਣਾਉਣ ਲੱਗੇ ਬੈਂਗਣ ਦਾ ਭਰਤਾ। ਤੇ ਦੇਖਦੇ ਕਿੱਦਾਂ ਦਾ ਬਣਦਾ, ਤੁਹਾਨੂੰ ਦਿਖਾਵਾਂਗੇ ਕੀ ਟੇਸਟ ਹੈ ਇਹਦਾ।
ਹਾਂ ਬਈ।
ਗਾਇਸ, ਆ ਦੇਖੋ, ਮੈਂ ਨਾ ਕੂਲਰ 'ਚ ਬਰਫ਼ ਪਾ ਦੂੰਗੀ।
ਆਹ ਦੇਖੋ ਜੀ, ਆਹ ਕੂਲਰ ਦੇ ਵਿੱਚ ਬਰਫ਼ ਪੈਂਦੀ ਹੈ ਸਾਡੇ ਪਰ ਦੇ। ਆਹ ਲਓ ਜੀ, ਆਹ ਬਰਫ਼ ਪੈ ਰਹੀ ਹੈ ਕੂਲਰ ਦੇ ਵਿੱਚ। ਆਹ ਲਓ ਜੀ, ਆਹ ਦੇਖੋ, ਆਹ ਹੁਣ ਦੇਖੋ ਪਾਣੀ ਚੱਲੂਗਾ। ਹੁਣ ਦੇਖੋ ਕਿਹੋ ਜਿਹਾ ਹੋਊਗਾ ਮਾਹੌਲ, ਦੇਖਿਓ ਤੁਸੀਂ। ਜਦ ਪਾਣੀ ਚੱਲੂਗਾ ਤੇ ਬਰਫ਼ ਪਿਘਲੂਗੀ ਤੇ ਉਸ ਤੋਂ ਬਾਅਦ ਠੰਡੀ ਹਵਾ ਦਊਗੀ। ਜੋਤੀ ਦਾ ਮੂੰਹ ਦੇਖੋ, ਪਸੀਨੇ ਨਾਲ ਭਿੱਜਿਆ ਹੋਇਆ। ਉਹ ਠੰਡੀ ਹਵਾ ਦੇ ਚੱਕਰ 'ਚ ਬੈਠੀ ਹੈ ਵਿਚਾਰੀ, ਪਰ ਅਜੇ ਤੱਕ ਸੋਚਦੇ ਹੋਏ ਹੋਏ ਦੇਖ ਰਹੀ ਹੈ। ਆਹ ਦੇਖੋ, ਆਹ ਕੂਲਰ ਜਿਹਾ ਚੱਲ ਰਿਹਾ। ਪਾਣੀ ਨੂੰ ਹੱਥ ਲਾ ਕੇ ਦੇਖਦੀ, ਹਜੇ ਤਾਂ ਠੰਡਾ ਹੋ ਜਾਊਗਾ ਕਿਤੇ।
ਹੁਣ ਮੈਂ ਨਾ ਭਾਂਡੇ ਧੋ ਕੇ ਹਟੀ ਸੀ, ਡੈਡੀ ਆਏ ਸੀ, ਡੈਡੀ ਨੂੰ ਚਾਹ ਚੂਹ ਬਣਾ ਕੇ ਦਿੱਤੀ। ਤੁਹਾਨੂੰ ਪਤਾ ਹੀ ਹੈ, ਮੈਂ ਦੱਸਿਆ ਸੀ। ਤੇ ਗਰਮੀ ਇੰਨੀ ਹੋ ਗਈ, ਇੰਨੀ ਹੋ ਗਈ, ਬਹੁਤ ਜ਼ਿਆਦਾ ਘਬਰਾਹਟ ਹੁੰਦੀ ਹੈ ਮੈਨੂੰ ਬਹੁਤ ਜ਼ਿਆਦਾ। ਤੇ ਨਾ ਮੈਂ ਤੁਹਾਨੂੰ ਕਿਹਾ ਸੀ ਮੈਂ ਬੈਂਗਣ ਦਾ ਭਰਤਾ ਬਣਾਉਣਾ, ਪਰ ਬਣਾਇਆ ਨਹੀਂ। ਮੈਂ ਬੈਂਗਣ ਉਬਾਲ ਕੇ ਰੱਖਤੇ, ਥੋੜ੍ਹੀ ਜਿਹੀ ਛੋਲੇ ਦੀ ਸਬਜ਼ੀ ਪਈ ਸੀ। ਡੈਡੀ ਕਹਿੰਦੇ ਹੁਣ ਉਹਦੇ ਨਾਲ ਹੀ ਖਾ ਲੈਂਦੇ ਹਾਂ ਆਪਾਂ, ਤੇ ਸਵੇਰੇ ਆਪਾਂ ਬੈਂਗਣ ਦੇ ਭਰਤੇ ਨੂੰ ਤੜਕਾ ਲਾ ਦਾਂਗੇ। ਮੈਂ ਕਿਹਾ ਠੀਕ ਹੈ। ਫਿਰ ਮੈਂ ਉਹਨੂੰ ਉੱਦਾਂ ਕਰਕੇ ਛਾਣ ਛੂਣ ਕੇ ਪਾਣੀ ਦਾ ਸਾਰਾ, ਫਿਰ ਮੈਂ ਉਹਨੂੰ ਫਰਿੱਜ 'ਚ ਰੱਖ ਦਾਂਗੀ। ਮੈਂ ਕਿਹਾ ਥੋੜ੍ਹਾ ਸਹੀ ਰਹੂਗਾ। ਫਿਰ ਸਵੇਰੇ ਉੱਠ ਕੇ ਪਿਆਜ਼ ਪਿਊਜ਼ ਕੱਟ ਕੇ ਤੜਕਾ ਲਾ ਦਾਂਗੀ। ਤੇ ਨਾ ਮੈਨੂੰ ਇੰਨੀ ਘਬਰਾਹਟ ਹੋ ਰਹੀ ਸੀ, ਬਹੁਤ ਜ਼ਿਆਦਾ, ਬਹੁਤ ਘਬਰਾਹਟ ਹੋ ਰਹੀ ਸੀ। ਮੇਰੇ ਹਸਬੈਂਡ ਕਹਿੰਦੇ ਮੈਨੂੰ ਨਿੰਬੂ ਪਾਣੀ ਦੇ ਬਰਫ਼ ਪਾ ਕੇ। ਮੈਂ ਉਹਨਾਂ ਨੂੰ ਬਰਫ਼ ਪਾ ਕੇ ਨਿੰਬੂ ਪਾਣੀ ਦਿੱਤਾ ਫਟਾਫਟ। ਤੇ ਗਾਇਸ, ਆਪਾਂ ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ ਹਾਂ। ਤੇ ਪਲੀਜ਼ ਮੇਰੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੁਸੀਂ ਇੱਦਾਂ ਹੀ ਸਪੋਰਟ ਕਰਦੇ ਰਹੋ ਜਿੱਦਾਂ ਅੱਗੇ ਕਰਦੇ ਹੋ। ਤਾਂ ਪਲੀਜ਼
ਤੇ ਇੰਸਟਾਗ੍ਰਾਮ ਦੇ ਅਕਾਊਂਟ ਵੀ ਇਹਦਾ ਫੋਲੋ ਕਰ ਲਿਓ।
ਇੰਸਟਾਗ੍ਰਾਮ ਦੇ ਅਕਾਊਂਟ ਨੂੰ ਪਲੀਜ਼ ਫੋਲੋ ਕਰ ਲਓ। ਤੁਸੀਂ ਫੋਲੋ ਨਹੀਂ ਕਰਦੇ, ਮੈਂ ਕਿੰਨੀ ਵਾਰੀ ਤੁਹਾਨੂੰ ਬੋਲਿਆ, ਪਲੀਜ਼ ਕਰ ਲਓ। Okay, bye.